ਇੱਕ ਪਾਸੇ ਕਿਸਾਨਾਂ ਅਤੇ haryana ਪੁਲਿਸ ਵਿਚਾਲੇ ਲਗਾਤਾਰ ਟਕਰਾਅ ਜਾਰੀ ਹੈ। shambhu border ਸਣੇ ਪੰਜਾਬ haryana ਦੇ ਤਮਾਮ ਬਾਰਡਰ ਜੰਗ ਦਾ ਮੈਦਾਨ ਬਣੇ ਹੋਏ ਨੇ। ਤਾਂ ਇਸ ਵਿਚਾਲੇ ਹੁਣ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ugrahan ਵੀ ਅੱਗੇ ਆਈ ਹੈ, ਜਿਨ੍ਹਾਂ ਵੱਲੋਂ ਪੰਜਾਬ ਭਰ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ ਹੈ। ਤਸਵੀਰਾਂ ਰਾਜਪੁਰਾ, ਸੰਗਰੂਰ ਅਤੇ ਬਠਿੰਡਾ ਦੀਆਂ ਨੇ, ਜਿੱਥੇ ਕਿਸਾਨ ਵੱਡੀ ਗਿਣਤੀ ਵਿੱਚ ਰੇਲਵੇ ਟਰੈਕਾਂ ਤੇ ਬੈਠ ਗਏ ਅਤੇ ਰੇਲਾਂ ਦਾ ਚੱਕਾ ਜਾਮ ਕਰ ਦਿੱਤਾ।
ਝੂਠਾ ਪੰਗਾ ਲੈ ਲਿਆ ਮੋਦੀਆ, ਇਹ ਵੱਖਰੇ ਕਾਨੂੰਨ ਬਣਾ ਕੇ, ਜਾ ਜਿੱਤ ਲੜਨ ਵਾਲੇ ਲੋਕਾਂ ਦੀ।
ਏਕਤਾ ugrahan ਵੱਲੋਂ ਅੱਜ ਜ਼ਿਲ੍ਹਾ ਸੰਗਰੂਰ ਦੇ ਬਲਾਕ ਸੁਨਾਮ ਦੇ ਵਿੱਚ ਅੱਜ ਟ੍ਰੇਨਾਂ ਰੋਕੀਆਂ ਗਈਆਂ ਨੇ, ਜੋ ਕਿਸਾਨਾਂ ਦੇ ਉੱਪਰ bjp ਦੀ ਸਰਕਾਰ ਦੇ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ, ਉਹਨਾਂ ਦੇ ਸੰਬੰਧ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਟ੍ਰੇਨਾਂ ਅੱਜ ਸੰਗਰੂਰ ਜ਼ਿਲ੍ਹੇ ਦੇ ਸ਼ਹਿਰ ਸੁਨਾਮ ਦੇ ਵਿੱਚ ਇਹ ਟ੍ਰੇਨਾਂ ਰੋਕੀਆਂ ਗਈਆਂ ਨੇ,
ਮੇਰੀ ਬੇਨਤੀ ਹੈ, ਜਿਨ੍ਹਾਂ ਨੇ ਗੀਤ ਲਾਉਣੇ ਗਾ ਉਹ ਨਾ ਲਿਖਾ ਦਿਓ। ਜੋਗੀ ਨਗਲਾ, ਬਿੱਲੂ ਨਮੋਲ, ਲਾਭ ਯੂਰੀਆ ਦਲਾਲ, ਮਾਨ ਕਣਕ ਵਾਲਾ। ਪੌੜੀ ਲੱਗੀ ਹੋਈ ਆ ਭਾਈ, ਉਹ ਪੌੜੀ ਦੇ
ਜੋ bjp ਦੀ ਸਰਕਾਰ ਇਹ ਕਿਸਾਨਾਂ ਦੇ ਉੱਪਰ ਤਸ਼ੱਦਦ ਕੀਤਾ ਜਾ ਰਿਹਾ, ਉਹਨਾਂ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਸ਼ਹਿਰ ਸੁਨਾਮ ਦੇ ਵਿੱਚ ਅੱਜ ਟ੍ਰੇਨਾਂ ਰੋਕੀਆਂ ਗਈਆਂ ਹਨ ਭਾਰਤੀ ਕਿਸਾਨ ਯੂਨੀਅਨ ਏਕਤਾ ugrahan ਵੱਲੋਂ।
ਪੌੜੀ ਰਾਹੀਂ ਉਤਰੋ।
ਲੋਕਾਂ ਦਾ ਵੱਡਾ ਇਕੱਠ।
ਮੈਂ ਬੇਨਤੀ ਕਰੂੰਗਾ।
ਤੇ ਕਿਸ ਜਗ੍ਹਾ ਤੋਂ ਆਏ ਜੇ ਤੇ ਕਿਸ ਜਗ੍ਹਾ ਤੇ ਧਰਨਾ ਪ੍ਰਦਰਸ਼ਨ?
ਮੇਰਾ ਨਾਮ ਲਖਵਿੰਦਰ ਸਿੰਘ ਮੰਜਿਆਂਵਾਲੀ, bku ਏਕਤਾ ugrahan ਦਾ ਜ਼ਿਲ੍ਹਾ ਪ੍ਰਧਾਨ। ਅੱਜ ਸਾਡਾ ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਇਹ ਰੇਲ ਦੇ ਉੱਤੇ ਰੋਸ ਪ੍ਰੋਟੈਸਟ ਹੈ, ਜਿਹੜਾ 13 ਤਰੀਕ ਨੂੰ ਕਿਸਾਨ ਜਿਹੜੇ ਦਿੱਲੀ ਨੂੰ MSP ਦੀ ਖਰੀਦ ਗਰੰਟੀ ਕਾਨੂੰਨ ਲੈਣ ਵਾਸਤੇ ਤੇ ਸਮੁੱਚਾ ਕਿਸਾਨੀ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਤੇ ਆਪਣੇ ਬਿਜਲੀ ਐਕਟ 2022 ਨੂੰ ਰੱਦ ਕਰਾਉਣ ਵਾਸਤੇ ਤੇ ਹੋਰ ਮੰਗਾਂ ਦੇ ਨਾਲ ਇਹ ਆਪਣੀ ਸੈਂਟਰ ਸਰਕਾਰ ਨਾਲ ਗੱਲ ਕਰਨ ਜਾ ਰਹੇ ਸੀ, ਜਿਹੜਾ ਰਸਤੇ ਦੇ ਵਿੱਚ ਰੋਕ ਕੇ ਉਹਨਾਂ ਨੂੰ shambhu border ਤੇ ਜਾਂ ਹੋਰ ਪੰਜਾਬ ਦੇ 4 ਥਾਵਾਂ ਤੇ ਰੋਕ ਕੇ ਉਹਨਾਂ ਤੇ ਮਤਲਬ ਲਾਠੀਚਾਰਜ ਕੀਤਾ ਗਿਆ, ਉਹਨਾਂ ਦੇ ਟੀਅਰ ਗੈਸ ਮਾਰੇ ਗਏ, ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ, ਲੱਤਾਂ ਤੋੜ ਦਿੱਤੀਆਂ। ਉਹਦੇ ਰੋਸ ਵਜੋਂ ਅੱਜ bku ਏਕਤਾ ugrahan ਵੱਲੋਂ ਜਿਹੜਾ ਪੰਜਾਬ ਦੇ ਵਿੱਚ ਸੈਂਟਰ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਸਾਨੂੰ ਜਿਹੜੀਆਂ ਸਾਡੀਆਂ ਮੰਗਾਂ ਉਹ ਲਾਗੂ ਕਰਨ।
ਤੇ ਕਿੰਨੇ ਤੋਂ ਕਿੰਨੇ ਵਾ ਜਿਹੜਾ ਤੁਹਾਡਾ ਧਰਨਾ ਪ੍ਰਦਰਸ਼ਨ ਹੈ, ਕਿੰਨੇ ਤੋਂ ਕਿੰਨੇ ਹੈ?
ਇਹ ਸਾਡਾ ਹੈਗਾ ਜੀ 12 ਤੋਂ 3 ਵਜੇ ਤੱਕ।
ਤੇ ਕਿਸ ਜਗ੍ਹਾ ਤੇ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਅਸੀਂ ਵੱਲਾ ਫਾਟਕ ਅੰਮ੍ਰਿਤਸਰ ਜਲੰਧਰ ਜਿਹੜਾ ਮਾਰਗ ਹੈ, ਮਤਲਬ ਇਸ ਤਰੀਕੇ ਦੇ ਨਾਲ ਇਹ ਆਪਣਾ ਰੋਸ ਪ੍ਰਦਰਸ਼ਨ ਚੱਲੂਗਾ।
ਤੁਹਾਨੂੰ ਲੱਗਦਾ ਨਹੀਂ ਹੈ ਕਿ ਜਿੱਥੇ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਹੋਈ ਆ, ਜਿੱਥੇ ਤੁਸੀਂ ਦੱਸਦੇ ਕਿ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਅੱਖਾਂ ਕੱਢੀਆਂ ਗਈਆਂ, ਤੁਹਾਨੂੰ ਲੱਗਦਾ ਨਹੀਂ ਕਿ ਉੱਥੇ ਜਾ ਕੇ ਉਹਨਾਂ ਦਾ ਸਾਥ ਦਿੱਤਾ ਜਾਂਦਾ, ਨਾ ਕਿ
ਦੇਖੋ ਜੀ,
ਲੋੜ ਪਈ ਤਾਂ ਉੱਥੇ ਜਾ ਕੇ ਦਾਂਗੇ, ਜ਼ਰੂਰਤ ਪਈ ਆ ਦਾਂਗੇ, ਸਾਰੇ ਹੀ ਦਾਂਗੇ।
ਆਪਣਾ ਜਿਹੜਾ ਰੋਸ ਆ, ਇਹ ਮਤਲਬ ਪੰਜਾਬ ਦੀਆਂ ਬਹੁਤ ਜਥੇਬੰਦੀਆਂ ਨੇ।
ਇਹਨਾਂ ਦਾ ਪਾਕਿਸਤਾਨ ਦਾ ਬਾਰਡਰ ਬਣਾਤਾ।
ਆਪਾਂ ਮਤਲਬ ਮਸਲਾ ਸਾਡਾ ਇੱਕੋ ਹੀ ਆ, ਮੰਗ ਇੱਕੋ ਹੀ ਆ। ਕਿਸੇ ਨੇ ਮਗਰੋਂ ਮੋਰਚਾ ਲਾ ਲਿਆ, ਕਿਸੇ ਨੇ ਪਹਿਲਾਂ ਲਾ ਲਿਆ, ਮਤਲਬ ਅਸੀਂ ਉਹਨਾਂ ਦੀ ਹਮਾਇਤ 'ਚ ਹੀ ਆ। ਆਉਣ ਵਾਲੇ ਸਮੇਂ 'ਚ ਅਸੀਂ ਵੀ ਪੰਜਾਬ ਦੇ ਵਿੱਚ 24 ਫਰਵਰੀ ਨੂੰ ਪੰਜਾਬ ਦੀ ਨਵੀਂ ਖੇਤੀ ਨੀਤੀ ਲਾਗੂ ਕਰਾਉਣ ਵਾਸਤੇ ਪੱਕਾ ਮੋਰਚਾ ਲਾ ਰਹੇ ਹਾਂ।
ਕਿਸਾਨ ਇੱਕ ਆ ਜੀ, ਕਿਉਂਕਿ ਧੜੇਬਾਜ਼ੀਆਂ ਬੜੀਆਂ ਕਿਸਾਨਾਂ ਦੇ ਵਿੱਚ ਜੀ।
ਸਾਰੇ ਇੱਕ ਹੀ ਆਈ
ਮਸਲਾ ਇੱਕੋ ਹੀ ਆ। ਇਹ ਠੀਕ ਹੈ, ਗੱਲਾਂ ਮਤਲਬ ਵੱਖ-ਵੱਖ ਵਿਚਾਰਾਂ ਦੇ ਆ ਤੇ ਅਸੀਂ ਉਹਨਾਂ ਦੀ ਹਮਾਇਤ ਜਿਹੜੀ ਹੈ ਪੂਰੀ ਕਰਾਂਗੇ ਅੱਜ, ਤੇ ਆਉਣ ਵਾਲੇ ਸਮੇਂ 'ਚ 18 ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਆ, ਅਗਲਾ ਐਕਸ਼ਨ ਜਿਹੜਾ ਫਿਰ ਲਿਖਾਂਗੇ।
ਮਸਾ ਦਾ ਇੱਕ ਹੀ ਆ।
ਕਿੰਨੇ ਤੋਂ ਕਿੰਨੇ ਤੁਹਾਡਾ ਅੱਜ ਰੇਲਾਂ ਰੋਕਣ ਦਾ?
ਅੱਜ ਇਹ 12 ਤੋਂ 3 ਵਜੇ।
ਇਸ ਦੌਰਾਨ ਕਿਸਾਨ ਆਗੂਆਂ ਨੇ ਪੰਜਾਬ ਦੇ ਕਿਸਾਨਾਂ ਤੇ ਹੋ ਰਹੇ ਜ਼ਬਰ ਦਾ ਜੰਮ ਕੇ ਵਿਰੋਧ ਕੀਤਾ ਹੈ। ਕਿਸਾਨ ਆਗੂਆਂ ਮੁਤਾਬਕ haryana ਸਰਕਾਰ ਮਨਾਹੀਆਂ ਕਰ ਰਹੀ ਹੈ ਅਤੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗਦਿਆਂ ਕਿਸਾਨਾਂ ਉੱਪਰ ਜ਼ੁਲਮ ਕਰਨ ਲੱਗੀ ਹੈ, ਜਦਕਿ ਇਹ ਸੰਵਿਧਾਨ ਅਤੇ ਕਾਨੂੰਨ ਦੇ ਬਿਲਕੁਲ ਉਲਟ ਹੈ।
ਮੈਂ ਜਨਕ ਸਿੰਘ ਘੁਟਾਲ, ਮੀਤ ਪ੍ਰਧਾਨ ਪੰਜਾਬ, ਭਾਰਤੀ ਕਿਸਾਨ ਏਕਤਾ ugrahan. ਕੀ ਕਹਿਣਾ ਚਾਹੋਗੇ ਜੀ ਅੰਦੋਲਨ ਬਾਰੇ? ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ 7 ਥਾਵਾਂ ਦੇ ਉੱਤੇ ਰੇਲਵੇ ਟਰੈਕ ਜਾਮ ਕੀਤਾ ਹੈ। ਇਹ ਜਾਮ ਇਸ ਕਰਕੇ ਕੀਤਾ ਹੈ ਕਿ ਮੋਦੀ ਹਕੂਮਤ ਨੇ ਜਿਹੜੀਆਂ 2 ਸਾਲ ਤੋਂ ਲਟਕਦੀਆਂ ਮੰਗਾਂ ਸੀ, ਕਿਸਾਨ ਵੀਰ ਉਹਨੂੰ ਮਨਾਉਣ ਦੇ ਲਈ ਦਿੱਲੀ ਜਾ ਰਹੇ ਸੀ। ਇਹਨਾਂ ਦਾ ਜਮਹੂਰੀ ਹੱਕ ਹੈ। ਇਹਨਾਂ ਨੇ ਉਹ ਸਾਡੇ ਜਮਹੂਰੀ ਹੱਕ ਤੇ ਇੱਕ ਜੰਗ ਵਰਗਾ ਮੈਦਾਨ ਬਣਾਇਆ। ਉੱਥੇ ਕਿੱਲਾਂ ਗੱਡੀਆਂ ਨੇ, ਉੱਥੇ ਕੰਧਾਂ ਕੱਢੀਆਂ ਗਈਆਂ ਨੇ, ਤਾਂ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਬਦਨਾਮ ਕੀਤਾ ਜਾਵੇ। ਅਸੀਂ ਸੂਬਾ ਕਮੇਟੀ ਨੇ ਕੱਲ੍ਹ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਹੈ ਕਿ ਅੱਜ ਰੇਲਾਂ ਰੋਕੀ ਜਾਣਗੀਆਂ ਤੇ ਛੇਤੀ ਕੱਲ੍ਹ ਨੂੰ ਹੀ ਅਸੀਂ ਫੈਸਲਾ ਲੈ ਕੇ ਜਿਹੜੀ ਅਗਲੀ ਰਣਨੀਤੀ ਹੈ ਜੋ ਐਸਕੇਐਮ ਦੇ ਵਿੱਚ ਤੈਅ ਹੋਊਗੀ, ਉਹਦੇ ਉੱਤੇ ਪੂਰੇ ਜ਼ੋਰ ਨਾਲ ਲੜਾਂਗੇ ਤੇ ਉਹ ਭਰਾਵਾਂ ਨੂੰ ਕਹਿੰਦੇ ਆ ਕਿ ਤਕੜੇ ਹੋ ਕੇ ਲੜੋ। ਅਸੀਂ ਛੇਤੀ ਹੀ ਫੈਸਲਾ ਕਰਕੇ ਤੁਹਾਡੀ ਮਦਦ ਦੇ ਉੱਤੇ ਕਿਸਾਨੀ ਦੀਆਂ ਮੰਗਾਂ ਮਨਾਉਣ ਵਾਸਤੇ, ਤਾਂ ਕਿ ਮੰਗਾਂ ਸਾਰੀਆਂ ਜਿਹੜੀਆਂ ਰਹੀਆਂ ਨੇ ਮਨਾਈਆਂ ਜਾ ਸਕਣ। ਇੱਕ ਗੱਲ ਮੈਂ ਇਹ 'ਚ ਹੋਰ ਕਹੂੰਗਾ, ਕੇਂਦਰ ਸਰਕਾਰ ਇਹ ਕਹਿੰਦੀ ਹੈ ਕਿ ਜਲਦਬਾਜ਼ੀ 'ਚ MSP ਦੀ ਜਿਹੜੀ ਗਰੰਟੀ ਉਹ ਦਿੱਤੀ ਨਹੀਂ ਜਾਂਦੀ। ਅਸੀਂ ਕਹਿੰਦੇ ਹਾਂ ਜਲਦਬਾਜ਼ੀ ਕਾਹਦੀ ਹੈ? 2 ਸਾਲ ਹੋ ਗਏ ਇਸ ਗੱਲ ਨੂੰ, ਜਦੋਂ ਅਸੀਂ ਉਸ ਹੱਦਾਂ ਤੋਂ ਉੱਠ ਕੇ ਆਏ ਹਾਂ, ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਖਿਲਾਫੀ ਕਰ ਰਹੇ ਹੈ। ਇਸ ਕਰਕੇ ਜਿਹੜੀ ਅੱਜ ਦੀ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਜੇ ਉਹਨਾਂ ਨੇ ਕੋਈ ਫੈਸਲਾ ਨਾ ਕੀਤਾ ਤਾਂ ਮੋਦੀ ਸਰਕਾਰ ਕਿਸਾਨੀ ਦੇ ਵਿਰੋਧੀ ਜਿਹੜੀ ਚਾਲ ਹੈ ਉਹ ਝੱਲ ਨਹੀਂ ਸਕੂਗੀ ਤੇ ਛੇਤੀ ਜਿਹੜੀਆਂ ਮੰਗਾਂ ਨੇ ਉਹ ਮਨਵਾਈਆਂ ਜਾਣਗੀਆਂ।
ਇਸ ਦੌਰਾਨ ਕਿਸਾਨ ਆਗੂਆਂ ਨੇ ਚੇਤਾਵਨੀ ਦਿੱਤੀ ਕਿ ਜੇਕਰ haryana ਦੀ khattar ਸਰਕਾਰ ਕਿਸਾਨਾਂ ਤੇ ਕੀਤੇ ਜਾ ਰਹੇ ਡਰੋਨ ਹਮਲੇ ਬੰਦ ਨਹੀਂ ਕਰਦੀ ਤਾਂ ਉਹ ਆਉਂਦੇ ਦਿਨਾਂ ਵਿੱਚ ਹੋਰ ਵੀ ਵੱਡਾ ਐਕਸ਼ਨ ਲੈਣਗੇ ਅਤੇ haryana ਸਰਕਾਰ ਸਣੇ ਕੇਂਦਰ ਸਰਕਾਰ ਦਾ ਜੰਮ ਕੇ ਵਿਰੋਧ ਕਰਨਗੇ।
ਮੈਂ ਜਨਕ ਸਿੰਘ ਘੁਟਾਲ, ਮੀਤ ਪ੍ਰਧਾਨ ਪੰਜਾਬ, ਭਾਰਤੀ ਕਿਸਾਨ ਏਕਤਾ ugrahan. ਕੀ ਕਹਿਣਾ ਚਾਹੋਗੇ ਜੀ ਅੰਦੋਲਨ ਬਾਰੇ? ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ 7 ਥਾਵਾਂ ਦੇ ਉੱਤੇ ਰੇਲਵੇ ਟਰੈਕ ਜਾਮ ਕੀਤਾ ਹੈ। ਇਹ ਜਾਮ ਇਸ ਕਰਕੇ ਕੀਤਾ ਹੈ ਕਿ ਮੋਦੀ ਹਕੂਮਤ ਨੇ ਜਿਹੜੀਆਂ 2 ਸਾਲ ਤੋਂ ਲਟਕਦੀਆਂ ਮੰਗਾਂ ਸੀ, ਕਿਸਾਨ ਵੀਰ ਉਹਨੂੰ ਮਨਾਉਣ ਦੇ ਲਈ ਦਿੱਲੀ ਜਾ ਰਹੇ ਸੀ। ਇਹਨਾਂ ਦਾ ਜਮਹੂਰੀ ਹੱਕ ਹੈ। ਇਹਨਾਂ ਨੇ ਉਹ ਸਾਡੇ ਜਮਹੂਰੀ ਹੱਕ ਤੇ ਇੱਕ ਜੰਗ ਵਰਗਾ ਮੈਦਾਨ ਬਣਾਇਆ। ਉੱਥੇ ਕਿੱਲਾਂ ਗੱਡੀਆਂ ਨੇ, ਉੱਥੇ ਕੰਧਾਂ ਕੱਢੀਆਂ ਗਈਆਂ ਨੇ, ਤਾਂ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਬਦਨਾਮ ਕੀਤਾ ਜਾਵੇ। ਅਸੀਂ ਸੂਬਾ ਕਮੇਟੀ ਨੇ ਕੱਲ੍ਹ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਹੈ ਕਿ ਅੱਜ ਰੇਲਾਂ ਰੋਕੀ ਜਾਣਗੀਆਂ ਤੇ ਛੇਤੀ ਕੱਲ੍ਹ ਨੂੰ ਹੀ ਅਸੀਂ ਫੈਸਲਾ ਲੈ ਕੇ ਜਿਹੜੀ ਅਗਲੀ ਰਣਨੀਤੀ ਹੈ ਜੋ ਐਸਕੇਐਮ ਦੇ ਵਿੱਚ ਤੈਅ ਹੋਊਗੀ, ਉਹਦੇ ਉੱਤੇ ਪੂਰੇ ਜ਼ੋਰ ਨਾਲ ਲੜਾਂਗੇ। ਤੇ ਉਹ ਭਰਾਵਾਂ ਨੂੰ ਕਹਿੰਦੇ ਆ ਕਿ ਤਕੜੇ ਹੋ ਕੇ ਲੜੋ, ਅਸੀਂ ਛੇਤੀ ਹੀ ਫੈਸਲਾ ਕਰਕੇ ਤੁਹਾਡੀ ਮਦਦ ਦੇ ਉੱਤੇ ਕਿਸਾਨੀ ਦੀਆਂ ਮੰਗਾਂ ਮਨਾਉਣ ਵਾਸਤੇ, ਤਾਂ ਕਿ ਮੰਗਾਂ ਸਾਰੀਆਂ ਜਿਹੜੀਆਂ ਰਹੀਆਂ ਨੇ ਮਨਾਈਆਂ ਜਾ ਸਕਣ। ਇੱਕ ਗੱਲ ਮੈਂ ਹੋਰ ਕਹੂੰਗਾ, ਕੇਂਦਰ ਸਰਕਾਰ ਇਹ ਕਹਿੰਦੀ ਹੈ ਕਿ ਜਲਦਬਾਜ਼ੀ 'ਚ MSP ਦੀ ਜਿਹੜੀ ਗਰੰਟੀ ਉਹ ਦਿੱਤੀ ਨਹੀਂ ਜਾਂਦੀ। ਅਸੀਂ ਕਹਿੰਦੇ ਜਲਦਬਾਜ਼ੀ ਕਾਹਦੀ ਹੈ? 2 ਸਾਲ ਹੋ ਗਏ ਇਸ ਗੱਲ ਨੂੰ, ਜਦੋਂ ਅਸੀਂ ਉਸ ਹੱਦਾਂ ਤੋਂ ਉੱਠ ਕੇ ਆਏ ਆ, ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਖਿਲਾਫੀ ਕਰ ਰਹੇ ਹੈ। ਇਸ ਕਰਕੇ ਜਿਹੜੀ ਅੱਜ ਦੀ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਜੇ ਉਹਨਾਂ ਨੇ ਕੋਈ ਫੈਸਲਾ ਨਾ ਕੀਤਾ ਤਾਂ ਮੋਦੀ ਸਰਕਾਰ ਕਿਸਾਨੀ ਦੇ ਵਿਰੋਧੀ ਜਿਹੜੀ ਚਾਲ ਹੈ ਉਹ ਝੱਲ ਨਹੀਂ ਸਕੂਗੀ ਤੇ ਛੇਤੀ ਜਿਹੜੀਆਂ ਮੰਗਾਂ ਨੇ ਉਹ ਮਨਵਾਈਆਂ ਜਾਣਗੀਆਂ।
ਦੱਸ ਦਈਏ ਕਿ ਬੀਤੇ ਕੱਲ੍ਹ ਭਾਰਤੀ ਕਿਸਾਨ ਯੂਨੀਅਨ ugrahan ਨੇ ਐਲਾਨ ਕੀਤਾ ਸੀ ਕਿ ਪੰਜਾਬ ਭਰ ਵਿੱਚ 15 ਫਰਵਰੀ ਨੂੰ ਦੁਪਹਿਰ 12 ਵਜੇ ਤੋਂ ਸ਼ਾਮ 4 ਵਜੇ ਤੱਕ ਰੇਲ ਪਟੜੀਆਂ ਜਾਮ ਕੀਤੀਆਂ ਜਾਣਗੀਆਂ। ਇਸ ਦੇ ਨਾਲ ਹੀ ਸੰਯੁਕਤ ਕਿਸਾਨ ਮੋਰਚਾ ਵੱਲੋਂ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਪਰ ਇਸ ਸਭ ਵਿਚਾਲੇ ਕਿਸਾਨ ਅਤੇ haryana ਪੁਲਿਸ ਦਾ ਟਕਰਾਅ ਲਗਾਤਾਰ ਜਾਰੀ ਹੈ, ਜਿਸ ਵਿੱਚ ਹੁਣ ਤੱਕ ਕਰੀਬ 1000 ਦੇ ਨੇੜੇ ਕਿਸਾਨ ਜ਼ਖਮੀ ਹੋ ਗਏ ਨੇ। Bureau report, Central Punjab TV.